ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਜੀ।
ਹਾਂਜੀ
ਆਪਾਂ ਜਦੋਂ ਛੋਟੇ ਛੋਟੇ ਹੁੰਦੇ ਸੀ ਨਾ, ਛੋਟੇ ਛੋਟੇ ਹੁੰਦੇ ਹਾਂ, ਤੁਸੀਂ ਨਾਲ ਨਾ ਇਸ਼ਤਿਹਾਰ ਵੀ ਵੰਡਦੇ ਹੁੰਦੇ ਸੀ, ਹੁਣ ਵੀ ਵੰਡਦੇ ਹੋ?
ਹਾਂਜੀ ਹਾਂਜੀ ਹਾਂ ਜੀ, ਹੁਣ ਵੀ ਵੰਡਦੇ ਆ।
ਕਿੱਧਰ ਗਏ ਜੇ?
ਹਾਂ,
ਅੱਛਾ, ਇਸ਼ਤਿਹਾਰ ਹੀ ਵੰਡਦੇ। ਮੈਂ ਮੈਂ ਤੁਹਾਨੂੰ ਵੇਖ ਕੇ ਨਾ ਬ੍ਰੇਕ ਮਾਰ ਲਈ। ਮੈਂ ਕਿਹਾ ਅਸੀਂ ਨਿੱਕੇ ਨਿੱਕੇ ਹੁੰਦੇ ਹਾਂ ਤੇ ਉਦੋਂ ਬਾਬੇ ਸਾਡੇ ਨਾ ਇਹ ਨਾਲ ਨਾਲ ਇਸ਼ਤਿਹਾਰ ਵੀ ਵੰਡਦੇ ਸੀ। ਪੂਰਬ ਬਾਬਾ ਜੀ ਸਾਰੀ ਉਮਰ
ਇਹ ਵੀ ਕਿਰਪਾ ਹੀ ਆ ਜੀ।
ਸਾਰੀ ਉਮਰ ਇੱਥੇ ਹੀ ਹੈ ਨਾ, ਰਿਕਸ਼ੇ ਤੇ ਹੀ। ਵਾਹਿਗੁਰੂ ਵਾਹਿਗੁਰੂ।
ਪੰਤਾਲੀ ਸਾਲ ਹੋ ਗਏ।
ਇੱਕ ਵਾਰ ਅਸੀਂ ਛੋਟੇ ਹੁੰਦੇ ਤੁਹਾਨੂੰ ਇੱਥੇ ਹੀ ਵੇਖਦੇ ਰਹੇ ਹਾਂ ਨਾ। ਧੰਨ ਗੁਰੂ ਰਾਮਦਾਸ। ਨਹੀਂ, ਆਪਾਂ ਤੇ ਛੋਟੇ ਹੁੰਦੇ ਤੁਹਾਨੂੰ ਇੱਥੇ ਹੀ ਵੇਖਦੇ ਰਹੇ ਹਾਂ।
ਉਹ ਤੋਂ ਪਹਿਲਾਂ ਆਤੇ ਹੀ
ਧੰਨ ਗੁਰੂ ਰਾਮਦਾਸ। ਤੇ ਸਾਰਾ ਦਿਨ ਇੰਝ ਹੀ ਲੈ ਕੇ ਘੁੰਮਦੇ ਰਹਿਣਾ।
ਇੱਧਰ ਘੁੰਮੀ ਜਾਣਾ ਸਾਰੇ ਬਾਜ਼ਾਰਾਂ ਬਜ਼ੂਰਾਂ ਕਰਨਾ,
ਵਾਹਿਗੁਰੂ ਵਾਹਿਗੁਰੂ। ਔਖਾ ਵੀ ਹੋ ਜਾਂਦਾ ਚਲਾਉਣਾ ਹਨਾ।
ਸਾਰਾ ਦਿਨ ਬੜਾ ਔਖਾ ਹੈ।
ਵਾਹਿਗੁਰੂ। ਮਿਹਨਤ ਹੀ ਆ। ਬੂਟ ਨਹੀਂ ਪਾਏ, ਕ ਚੱਪਲ ਵੀ ਤੁਹਾਡੀ ਟੁੱਟੀ ਹੋਈ ਆ।
ਠੀਕ ਹੈ।
ਹੈਂ, ਨੰਬਰ ਕਿੰਨਾ ਇਹ? ਕਿ ਨੰਬਰ ਕਿੰਨਾ ਹੈਗਾ?
ਨੰਬਰ ਨੰਬਰ ਦਾ ਵੀ ਨਹੀਂ।
ਬੂਟ ਬਣਾ, ਬੂਟ ਹੈਗਾ ਆਪਣੇ ਕੋਲ, ਵੇਖੋ ਜਰਾ। ਧੰਨ ਗੁਰੂ ਰਾਮਦਾਸ।
ਨੱਬੇ ਕਦੀ
ਬੂਟ ਦੇ ਦਿਓ ਤੇ ਬਾਬਾ ਜੀ ਨੂੰ। ਧੰਨ ਗੁਰੂ ਰਾਮਦਾਸ। ਤੇ ਬਾਬਾ ਜੀ ਫਿਰ ਸ਼ੁਕਰ ਹੋ ਜਾਂਦਾ ਮਹਾਰਾਜ ਦਾ।
ਆ ਪਾ ਮਾੜਾ ਚੰਗਾ ਹੋਈ ਜਾਂਦਾ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਬਾ ਜੀ ਵੇਖੋ ਬੂਟ ਉਧਰ ਲੈ ਲਓ, ਉਹਦੇ ਕੋਲ ਪਾ ਲਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਧੰਨ ਆ ਗਿਆ ਨਾ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਸੋ ਆਹ ਬਾਬਾ ਜੀ ਦੀ ਆ ਰਿਕਸ਼ਾ ਵਾ, ਕਹਿੰਦੇ ਤਿੰਨ ਸੌ ਰੁਪਈਆ ਮਿਲਦਾ ਤੇ ਇਸ ਤਰ੍ਹਾਂ ਹੀ ਗਲੀਆਂ 'ਚ ਸਾਰਾ ਦਿਨ ਘੁੰਮਦੇ ਆ ਤੇ ਆ ਇਸ਼ਤਿਹਾਰ ਵੰਡਦੇ ਆ। ਬਾਬਾ ਜੀ ਇਹ ਰੋਜ਼ ਕੰਮ ਮਿਲਦਾ ਕਿ ਕਦੀ ਕਦੀ?
ਮੈਂ ਕਿਤੇ ਪਿੱਛੋਂ ਛੁੱਟੀ ਵੀ ਪਾਈ ਰੋਜ਼ ਥੋੜਾ ਕਿਤੇ ਮਿਲਦਾ
ਹੈਂ, ਕਦੀ ਮਿਲ ਗਿਆ ਮਿਲ ਗਿਆ। ਵਾਹਿਗੁਰੂ। ਰੋਜ਼ ਦਾ ਕੰਮ ਨਹੀਂ ਗਾ,
ਇਹਦਾ ਕੋਈ ਨਹੀਂ, ਸਵਾਰੀ ਨਹੀਂ ਹੈਗੀ।
ਸਵਾਰੀਆਂ ਨਹੀਂ ਗਈ, ਉਹੀ ਡੇਢ ਦੋ ਸੌ,
ਸਵਾਰੀ ਮਹਾ ਸੌ ਡੇਢ ਸੌ ਮਸਾਂ ਹੀ ਲੱਗ ਮਸਾਂ ਹੀ ਇਹ ਸੌ।
ਸੌ ਡੇਢ ਸੌ। ਹੂੰ। ਮੇਰਾ ਮੇਰਾ ਜਿਹੜਾ ਕੰਮ ਹੈ ਨਾ, ਮੇਰੀ ਡਿਊਟੀ ਗੁਰੂ ਰਾਮਦਾਸ ਪਾਤਸ਼ਾਹ ਨੇ ਇਹੀ ਲਾਈ ਹੈ ਕਿ ਤੁਹਾਡੇ ਵਰਗੇ ਸਿੰਘਾਂ ਦੇ ਦਰਸ਼ਨ ਕਰਨੇ, ਜਿਨ੍ਹਾਂ ਦੇ ਦਾੜੇ ਪ੍ਰਕਾਸ਼ ਆ, ਜਿਹੜੇ ਗੁਰੂ ਰਾਮਦਾਸ ਨੂੰ ਯਾਦ ਕਰਦੇ ਆ, ਠੀਕ ਹੈ ਨਾ, ਜਿਹੜੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਦੇ ਆ ਉਹਨਾਂ ਨੂੰ ਮਿਲਣਾ, ਇਹ ਮੇਰੀ ਗੁਰੂ ਰਾਮਦਾਸ ਪਾਤਸ਼ਾਹ ਨੇ ਡਿਊਟੀ ਲਾਈ ਆ। ਤੁਸੀਂ ਹੁਣ ਜਦੋਂ ਆਹ ਸਪੀਕਰ ਚਲਾਓਗੇ ਨਾ, ਇਹ ਪਿੱਛੇ ਆਪਣਾ ਆਪਣਾ ਬੋਲਦਾ ਕਰੂਗਾ, ਠੀਕ ਹੈ। ਅੱਗੇ ਤੁਸੀਂ ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ ਤੁਸੀਂ ਬੋਲਦੇ ਰਹੋ, ਠੀਕ ਹੈ। ਆਹ ਭੇਟਾ ਕਿੱਥੋਂ ਆਈ ਆ? ਗੁਰੂ ਰਾਮਦਾਸ ਦੇ ਘਰ ਤੋਂ। ਠੀਕ ਹੈ ਜੀ। ਚਲੋ ਪਿਆਰਿਓ, ਮੈਂ ਵੀ ਹੁਣ ਜਾਣਾ ਅੰਮ੍ਰਿਤਸਰ, ਕਿਉਂਕਿ ਆਪਾਂ ਅੱਜ ਤੁਹਾਡੇ ਸ਼ਹਿਰ ਆ ਗਏ ਤਰਨ ਤਾਰਨ। ਤੁਸੀਂ ਅਰਦਾਸ ਬੇਨਤੀ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਕਰ ਦਿਓ ਸਾਡੀ ਚੜ੍ਹਦੀ ਕਲਾ ਦੀ, ਠੀਕ ਹੈ ਜੀ। ਚਲੋ ਚਲੋ ਬਾਬਿਓ, ਓਕੇ ਜੀ, ਕਰ ਲਓ, ਸ਼ੁਰੂ ਕਰ ਲਓ ਤੁਸੀਂ ਆਪਣਾ। ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਦਰਬਾਰ ਸਾਹਿਬ ਚੌਂਕ, ਅੱਡਾ ਬਾਜ਼ਾਰ, ਬੋਹੜੀ ਬਾਜ਼ਾਰ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।